ਰੇਡ ਕਰਨ ਗਈ police ਪਾਰਟੀ ਤੇ ਹਮਲਾ ਕਰਕੇ ਹਵਲਦਾਰ ਅਤੇ ਏਐਸਆਈ ਨੂੰ ਜ਼ਖਮੀ ਕਰਨ ਵਾਲੇ ਨੌਜਵਾਨਾਂ ਨੂੰ ਖਰੜ police ਵੱਲੋਂ ਕਾਬੂ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਪਿੰਡ ਪੰਨੂਆਂ ਵਿਖੇ ਏਐਸਆਈ ਜਸਪਾਲ ਸਿੰਘ ਅਤੇ ਹਵਲਦਾਰ ਕੋਮਲਪ੍ਰੀਤ ਸਿੰਘ ਕਿਸੇ ਮਾਮਲੇ ਸੰਬੰਧੀ ਰੇਡ ਕਰਨ ਗਏ ਸਨ, ਜਿੱਥੇ ਦੋਸ਼ੀਆਂ ਵੱਲੋਂ police ਪਾਰਟੀ ਉੱਪਰ ਚਾਕੂਆਂ ਨਾਲ ਹਮਲਾ ਕਰ ਦਿੱਤਾ ਗਿਆ ਅਤੇ ਦੋਹਾਂ ਮੁਲਾਜ਼ਮਾਂ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ ਗਿਆ। ਇਸ ਸੰਬੰਧੀ ਐਸਐਚਓ ਖਰੜ ਜਸਨਪ੍ਰੀਤ ਸਿੰਘ ਨੇ ਦੱਸਿਆ ਕਿ ਮਾਮਲਾ ਦਰਜ ਕਰਕੇ ਉਕਤ ਦੋਸ਼ੀਆਂ ਨੂੰ ਕਾਬੂ ਕਰ ਲਿਆ ਗਿਆ ਅਤੇ ਮੁੱਢਲੀ ਤਫਤੀਸ਼ ਕੀਤੀ ਜਾ ਰਹੀ ਹੈ।
ਮਿਤੀ 25 ਜਨਵਰੀ ਨੂੰ ਏਐਸਆਈ ਜਸਪਾਲ ਸਿੰਘ ਫੇਜ਼ 11 ਤੋਂ ਸਮੇਤ police ਪਾਰਟੀ ਆਪਣਾ ਮੁਕੱਦਮਾ ਨੰਬਰ 47/23 ਫੇਜ਼ 11 ਦੇ ਸੰਬੰਧ ਵਿੱਚ ਦੋਸ਼ੀ ਗੁਰਜਿੰਦਰ ਸਿੰਘ ਦੀ ਭਾਲ ਦੇ ਸੰਬੰਧ ਵਿੱਚ ਰੇਡ ਕਰਨ ਪਿੰਡ ਪੰਨੂਆਂ ਵਿਖੇ ਆਏ ਸੀਗੇ। ਉਹਨਾਂ ਨੂੰ ਮੁਖਬਰ ਖਾਸ ਨੇ ਇਤਲਾਹ ਦਿੱਤੀ ਸੀਗੀ ਪਿੰਡ ਪੰਨੂਆਂ ਵਿਖੇ ਜਿਹੜਾ ਦੋਸ਼ੀ ਹੈਗਾ ਮੁਕੱਦਮੇ ਦਾ, ਉਹ ਗੁਰਜਿੰਦਰ ਸਿੰਘ ਉੱਥੇ ਮੌਜੂਦ ਹੈ। ਜਦ ਉਹਨਾਂ ਨੇ ਸਮੇਤ police ਪਾਰਟੀ ਉੱਥੇ ਰੇਡ ਕੀਤੀ ਤਾਂ ਉੱਥੇ ਗੁਰਜਿੰਦਰ ਸਿੰਘ ਦੇ ਨਾਲ ਉਹਦਾ ਭਰਾ ਇੱਕ ਗੁਰਿੰਦਰ ਸਿੰਘ ਵੀ ਸੀਗਾ। ਇਹਨਾਂ ਨੇ ਆਪਣੀ ਗ੍ਰਿਫਤਾਰੀ ਤੋਂ ਬਚਦੇ ਹੋਏ police ਪਾਰਟੀ 'ਤੇ ਇਹਨਾਂ ਨੇ ਹਮਲਾ ਕੀਤਾ। ਇਹਦੇ ਕੋਲ ਇੱਕ ਕੁਕਰੀ ਸੀਗੀ, ਜਿਹੜਾ ਇੱਕ ਚਾਕੂ ਹੁੰਦਾ ਹੈ ਵੱਡਾ ਚਾਕੂ, ਉਸ ਚਾਕੂ ਨਾਲ ਇਹਨੇ ਬਚਣ ਦੇ ਮਤਲਬ ਨਾਲ ਜਦ police ਪਾਰਟੀ 'ਤੇ ਜਾਂ ਮਾਰ ਦੇਣ ਦੀ ਨੀਅਤ ਨਾਲ ਇਹਨੇ ਵਾਰ ਕੀਤੇ। ਏਐਸਆਈ ਜਸਪਾਲ ਸਿੰਘ ਅਤੇ ਹੌਲਦਾਰ ਕੋਮਲਪ੍ਰੀਤ ਸਿੰਘ ਉਸ ਹਮਲੇ ਵਿੱਚ ਕਾਫੀ ਉਹਨਾਂ ਨੂੰ ਸੱਟਾਂ ਲੱਗੀਆਂ, ਪਰ police ਪਾਰਟੀ ਨੇ ਉਹਨਾਂ ਨੂੰ ਕਾਬੂ ਕੀਤਾ ਔਰ ਥਾਣਾ ਸਦਰ ਵਿਖੇ ਇਤਲਾਹ ਦਿੱਤੀ, ਜਿਸ ਤੋਂ ਬਾਅਦ ਦੋਸ਼ੀ ਹਰਜਿੰਦਰ ਸਿੰਘ ਅਤੇ ਹਰਿੰਦਰ ਸਿੰਘ ਪੁੱਤਰ ਨਿਰਭੈ ਸਿੰਘ ਵਾਸੀ ਪਿੰਡ ਮੁੱਲਾਂਪੁਰ ਥਾਣਾ ਬਸੀ ਪਠਾਣਾ ਦੇ ਖਿਲਾਫ ਥਾਣਾ ਸਦਰ ਖਰੜ ਵਿਖੇ ਮੁਕੱਦਮਾ ਨੰਬਰ 17/2024 ਅਧੀਨ ਧਾਰਾ 307, 353, 332, 186, 323, 34 ਆਈਪੀਸੀ ਦਰਜ ਰਜਿਸਟਰ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਹੁਣ ਤੱਕ ਦੀ ਤਫਤੀਸ਼ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਦੋਸ਼ੀ ਗੁਰਜਿੰਦਰ ਸਿੰਘ ਹੈ, ਇਹਦੇ ਖਿਲਾਫ ਲੁੱਟਾਂ ਖੋਹਾਂ ਦੇ ਵੱਖ-ਵੱਖ ਥਾਣਿਆਂ 'ਚ ਕਰੀਬ 17 ਮੁਕੱਦਮੇ ਦਰਜ ਹਨ। ਇਸ ਤੋਂ ਪਹਿਲਾਂ ਵੀ ਗੁਰਜਿੰਦਰ ਸਿੰਘ ਵੱਲੋਂ ਥਾਣਾ ਸਿਟੀ ਖਰੜ, ਥਾਣਾ ਸਿਟੀ ਮੋਰਿੰਡਾ, ਜ਼ਿਲ੍ਹਾ ਰੂਪਨਗਰ ਦੀ police ਪਾਰਟੀ 'ਤੇ ਵੀ ਹਮਲਾ ਕੀਤਾ ਗਿਆ ਸੀ ਇਸੀ ਕੁਕਰੀ ਨਾਲ। ਉਦੋਂ ਵੀ ਇਹਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ 13/2019 PS city Morinda ਵਿਖੇ ਦਰਜ ਰਜਿਸਟਰ ਕੀਤਾ ਗਿਆ ਸੀਗਾ, ਜਿਹਦੇ ਵਿੱਚ ਇਹ ਹਾਲ ਦੀ ਘੜੀ ਬੇਲ 'ਚ ਹੈ। ਜਿਹੜਾ ਇਹਦਾ ਭਰਾ ਗੁਰਿੰਦਰ ਸਿੰਘ ਹੈ, ਉਹਦੇ 'ਤੇ ਵੀ ਕਰੀਬ 4 ਮੁਕੱਦਮੇ ਦਰਜ ਹਨ, ਜੋ ਕਿ ਇਹ ਆਦਤਨ ਅਪਰਾਧੀ ਹੈ।
ਇਹ ਦੋਨਾਂ ਨੂੰ ਮਾਣਯੋਗ ਅਦਾਲਤ ਖਰੜ ਵਿਖੇ ਪੇਸ਼ ਕਰਕੇ ਇਹਨਾਂ ਦਾ 3 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਔਰ ਆਪਣੇ ਏਰੀਆ ਵਿੱਚ ਵੀ ਵੱਖ-ਵੱਖ ਵਾਰਦਾਤਾਂ ਜਿਹੜੀਆਂ ਹੋਈਆਂ, ਉਹਨਾਂ ਸੰਬੰਧੀ ਵੀ ਇਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ।
ਸਰ, ਤੁਸੀਂ ਕਿਹਾ ਲੁੱਟਾਂ ਖੋਹਾਂ ਦੇ ਵਿੱਚ ਵੀ ਇਹ ਜਿਹੜੇ ਨੇ ਲਿਪਤ ਰਹੇ ਨੇ, ਕਿਆ ਇਹਨਾਂ ਦੇ ਗੈਂਗ ਦੇ ਵਿੱਚ ਕੋਈ ਹੋਰ ਵੀ ਹੈ? ਕਿੰਨਾ ਕੁ ਬੜਾ ਇਹਨਾਂ ਨੇ ਗੈਂਗ?
ਇਹਨਾਂ ਦੇ ਗੈਂਗ ਵਿੱਚ ਦੋ ਤਿੰਨ ਬੰਦੇ ਹੋਰ ਵੀ ਹਨ ਜੀ, ਉਹ ਅੱਡ ਅੱਡ ਮੁਕੱਦਮਿਆਂ ਵਿੱਚ ਅਜੇ ਜੇਲ੍ਹ 'ਚ ਹਨ। ਕੁਛ ਬੰਦੇ ਨੇ ਜਿਹੜੇ ਉਹ ਬੇਲ 'ਤੇ ਵੀ ਨੇ, ਉਸ ਸੰਬੰਧੀ ਵੈਰੀਫਾਈ ਕੀਤਾ ਜਾ ਰਿਹਾ।
ਤੇ ਸਰ, ਕੋਈ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ ਜੀ?
ਬਿਲਕੁਲ ਜੀ, ਰਿਮਾਂਡ ਇਹਨਾਂ ਦਾ ਹਾਸਲ ਕੀਤਾ ਗਿਆ, ਇਹਨਾਂ ਨਾਲ ਤਫਸੀਲ ਵਿੱਚ ਪੁੱਛਗਿੱਛ ਕੀਤੀ ਜਾ ਰਹੀ ਹੈ। ਜੋ ਵੀ ਨਵਾਂ ਖੁਲਾਸਾ ਹੁੰਦਾ, ਤੁਹਾਨੂੰ ਜਾਣੂ ਕਰਾਇਆ ਜਾਊ।